ਕਹਾਣੀ ਸਰਗਮ ਦਾ ਮੂਨੂੰ। ਇੱਕ ਵਾਰ ਰਾਤ ਨੂੰ 8 ਕੁ ਵਜੇ ਅਸਮਾਨ ਵਿੱਚ ਚੰਨ ਚਮਕ ਰਿਹਾ ਸੀ। ਉਸ ਵੇਲੇ ਸਰਗਮ 2 ਕੁ ਸਾਲ ਦੀ ਪਿਆਰੀ ਬੱਚੀ ਸੀ। ਉਸ ਨੂੰ ਵਰਚਾਉਣ ਲਈ ਉਸ ਨੂੰ ਚੰਨ ਦਿਖਾਇਆ ਗਿਆ। ਪਰਿਵਾਰ ਦੇ ਕਿਸੇ ਜੀਅ ਨੇ ਉਸ ਨੂੰ ਚੰਨ ਮਾਮਾ ਆਖਿਆ, ਕਿਸੇ ਨੇ ਚੰਦ ਆਖਿਆ, ਕਿਸੇ ਨੇ ਮੂਨ ਆਖਿਆ। ਉਸ ਨੂੰ ਚੰਨ ਅਤੇ ਚੰਦ ਨਾਲੋਂ ਮੂਨ ਆਖਣਾ ਸੌਖਾ ਲੱਗਿਆ। ਜਦੋਂ ਹੀ ਅਸਮਾਨੋਂ ਚੰਦ ਦਿਸਦਾ, ਉਹ ਇੱਕੋ ਸਾਹੇ ਹੋ ਜਾਂਦੀ, "ਮੂਨ, ਮੂਨ, ਮੂਨ।" ਜਿੰਨਾ ਚਿਰ ਸਭ ਨੂੰ ਦਿਖਾ ਨਾ ਦਿੰਦੀ, ਓਨਾ ਚਿਰ ਉਸ ਨੂੰ ਚੈਨ ਨਾ ਆਉਂਦਾ। ਉਹ ਬਹੁਤ ਖੁਸ਼ ਹੁੰਦੀ, ਆਸਮਾਨ ਵੱਲ ਵੇਖ ਕੇ ਘੁੰਮਦੀ। ਹੌਲੀ-ਹੌਲੀ ਉਹ ਮੂਨ ਦੀ ਥਾਂ ਪਿਆਰ ਨਾਲ ਮੂਨਾ ਆਖਦੀ ਅਤੇ ਅਖੀਰ ਉਸ ਨੂੰ ਮੁੰਨੂ ਆਖਣਾ ਚੰਗਾ ਲੱਗਣ ਲੱਗ ਪਿਆ। ਉਹ ਕਈ ਵਾਰ ਸੂਰਜ ਦੇ ਛਿਪਣ ਤੋਂ ਪਹਿਲਾਂ ਹੀ ਆਸਮਾਨ ਵੱਲ ਤੱਕਦਿਆਂ ਆਪਣੇ ਮੁੰਨੂ ਨੂੰ ਲੱਭ ਲੈਂਦੀ ਅਤੇ ਮੁੰਨੂ, ਮੁੰਨੂ ਆਖਦਿਆਂ ਬਹੁਤ ਖੁਸ਼ ਹੁੰਦੀ। ਉਸ ਦੀ ਆਵਾਜ਼ ਖੜਕਣ ਲੱਗ ਪੈਂਦੀ, ਗਲਾ ਸੰਗੀਤਮਈ ਹੋ ਜਾਂਦਾ। ਉਸ ਦੀ ਇਹ ਸੰਗੀਤਮਈ ਖੜਕਦੀ ਆਵਾਜ਼ ਦਿਲ ਨੂੰ ਧੂਹ ਪਾਉਂਦੀ। ਉਸ ਦੇ ਚਾਅ ਜਿਹਾ ਚਾਅ ਅੰਦਰ ਮਹਿਸੂਸ ਹੋਣ ਲੱਗ ਪੈਂਦਾ। ਉਹ ਛਾਲਾਂ ਮਾਰਦੀ, ਭੱਜੀ ਫਿਰਦੀ। ਸੱਚੀਂ ਰੱਬ ਆਪ ਹੀ ਵਸਦਾ ਹੁੰਦਾ ਬੱਚਿਆਂ ਵਿੱਚ। ਜਦੋਂ ਉਹ ਚੰਨ ਨੂੰ ਵੇਖ ਕੇ ਖੁਸ਼ ਹੁੰਦੀ ਤਾਂ ਭਗਵਾਨ ਕ੍ਰਿਸ਼ਨ ਦੇ ਬਾਲ ਉਮਰ ਨਾਲ ਜੁੜੀ ਕਹਾਣੀ ਯਾਦ ਆਉਂਦੀ, ਜਦੋਂ ਮਾਂ ਯਸ਼ੋਦਾ ਕੋਲੋਂ ਚੰਨ ਮੰਗ ਲਿਆ ਸੀ। ਆਪਣੇ ਬਾਲ ਗੋਪਾਲ ਦੀ ਮੰਗ ਨੂੰ ਪੂਰਾ ਕਰਨ ਲਈ ਉਹਨਾਂ ਥਾਲੀ ਵਿੱਚ ਪਾਣੀ ਪਾ ਕੇ ਚੰਦਰਮਾ ਦੀ ਪਰਛਾਈ ਦਿਖਾ ਦਿੱਤੀ ਸੀ ਅਤੇ ਗੋਪਾਲ ਖੁਸ਼ ਹੋ ਗਏ। ਇੱਕ ਸ਼ਾਮ ਨੂੰ ਉਹ ਬਹੁਤ ਰੋ ਰਹੀ ਸੀ, ਉੱਚੀ-ਉੱਚੀ। ਉਸ ਨੂੰ ਲਾਰੇ-ਲੱਪੇ ਲਾਉਣ ਲਈ ਕਈ ਤਰੀਕੇ ਅਪਣਾਏ। ਉਸ ਦਾ ਮੁੰਨੂ ਹੈ ਹੀ ਨਹੀਂ ਸੀ। ਮੱਸਿਆ ਦੇ ਨੇੜੇ-ਤੇੜੇ ਦੇ ਦਿਨ ਸਨ। ਜੇਮਜ਼ ਬਰਬਰ ਦੀ ਕਹਾਣੀ ਵਾਲੀ ਰਾਜਕੁਮਾਰੀ ਯਾਦ ਆਈ, ਜਿਸ ਨੇ ਚੰਦ ਦੀ ਮੰਗ ਕੀਤੀ ਸੀ ਅਤੇ ਸੋਨੇ ਦੇ ਚੰਦ ਨੂੰ ਹੀ ਅਸਲੀ ਚੰਦ ਸਮਝ ਕੇ ਖੁਸ਼ ਹੋ ਗਈ ਸੀ। ਭੂਆ ਨੇ ਉਸ ਨੂੰ ਗੋਦ ਵਿੱਚ ਬਿਠਾਉਂਦਿਆਂ ਆਖਿਆ, "ਸਰਗਮ, ਆਹ ਦੇਖ ਤੇਰਾ ਮੁੰਨੂ, ਲਾਲ ਰੰਗ ਦਾ।" ਸਕੈਚ ਪੈੱਨ ਚੁੱਕ ਕੇ ਉਸ ਨੇ ਨਿੱਕੇ ਜਿਹੇ ਹੱਥ 'ਤੇ ਅੱਧਾ ਚੰਨ ਬਣਾ ਦਿੱਤਾ। ਕਮਾਲ ਦੀ ਗੱਲ ਤਾਂ ਇਹ ਹੋਈ ਕਿ ਉਸ ਨੇ ਰੋਣਾ ਬੰਦ ਕਰ ਦਿੱਤਾ। ਦੂਜਾ ਹੱਥ ਅੱਗੇ ਕਰ ਦਿੱਤਾ।
ਉਸ 'ਤੇ ਵੀ ਚੰਨ ਬਣਾਏ, ਮਨ-ਮਰਜ਼ੀ ਦੇ ਰੰਗਾਂ ਦੇ, ਅੱਧੇ ਵੀ ਤੇ ਪੂਰੇ ਵੀ। ਉਸ ਦਾ ਰੋਣਾ ਬੰਦ ਹੋ ਚੁੱਕਿਆ ਸੀ, ਪਰ ਹਟਕੋਰੇ ਚੱਲ ਰਹੇ ਸਨ। ਥੋੜ੍ਹਾ ਪਾਣੀ ਪਿਆਉਣ ਨਾਲ ਉਹ ਵੀ ਠੀਕ ਹੋ ਗਏ। ਉਹ ਹਰ ਰੋਜ਼ ਆਪਣੇ ਹੱਥਾਂ 'ਤੇ ਚੰਨ-ਤਾਰੇ ਬਣਵਾਉਂਦੀ। ਪੂਰੇ ਦਾ ਪੂਰਾ ਅਸਮਾਨ ਉਸ ਦੀ ਮੁੱਠੀ ਵਿੱਚ ਹੁੰਦਾ। ਕਈ ਵਾਰ ਆਪ ਸਕੈਚ ਫੜ ਕੇ ਦੂਜੇ ਦੇ ਹੱਥਾਂ 'ਤੇ ਚੰਦ-ਤਾਰੇ ਬਣਾਉਣ ਲੱਗਦੀ। ਹੁਣ ਉਸ ਨੂੰ ਚਾਦਰਾਂ 'ਤੇ, ਸਰ੍ਹਾਣਿਆਂ 'ਤੇ, ਸੂਟਾਂ 'ਤੇ, ਰੁੱਖਾਂ 'ਤੇ, ਪੱਤਿਆਂ ਵਿੱਚ ਹਰ ਕਿਤੇ ਮੁੰਨੂ ਲੱਭ ਪੈਂਦਾ। ਘਰ ਦੀਆਂ ਕੰਧਾਂ, ਅਖ਼ਬਾਰਾਂ, ਕੋਈ ਕਾਪੀ-ਕਿਤਾਬ ਅਜਿਹੀ ਨਹੀਂ ਸੀ ਜਿੱਥੇ ਸਰਗਮ ਦਾ ਮੁੰਨੂ ਨਾ ਹੋਵੇ। ਜਿੱਥੇ ਨਾ ਹੁੰਦਾ, ਉਹ ਬਣਾਉਣ ਦੀ ਕੋਸ਼ਿਸ਼ ਕਰਦੀ। ਚੰਨ-ਤਾਰੇ ਸਭ ਉਸ ਦੀਆਂ ਨਿੱਕੀਆਂ-ਨਿੱਕੀਆਂ ਹਥੇਲੀਆਂ 'ਤੇ ਝਿਲਮਿਲ-ਝਿਲਮਿਲ ਕਰਦੇ। ਜਿੰਨੇ ਜੀਅ ਕਰਦਾ, ਓਨੇ ਚੰਨ-ਤਾਰੇ ਆਪਣੀਆਂ ਤਲੀਆਂ 'ਤੇ ਟਿਕਾਈ ਉਹ ਸਾਰੇ ਪਾਸੇ ਖੁਸ਼ੀਆਂ ਬਖੇਰਦੀ ਰਹਿੰਦੀ। Thank you. Please like, share and subscribe.